ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ
ਇੱਕ ਓੰਕਾਰ
ਸਤਿਨਾਮ
ਸਤਿਨਾਮ।
ਕਰਤਾ ਪੁਰਖ
ਕਰਤਾ ਪੁਰਖ।
ਨਿਰਭਉ
ਨਿਰਭਉ।
ਨਿਰਵੈਰ ਅਕਾਲ ਮੂਰਤ
ਨਿਰਵੈਰ। ਅਕਾਲ ਮੂਰਤ।
ਅਜੂਨੀ
ਅਜੂਨੀ।
ਸੈਭੰ
ਸੈਭੰ।
ਗੁਰ ਪ੍ਰਸਾਦਿ।
ਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਅੰਮ੍ਰਿਤ ਵੇਲੇ ਜੁੜ ਬੈਠੇ ਸਤਸੰਗੀ ਜਨੋ, ਆਪ ਜੀਆਂ ਨੇ ਸਤਿਗੁਰੂ ਦੀ ਬਾਣੀ ਦੇ ਵਿੱਚੋਂ ਮੂਲ ਮੰਤਰ ਦਾ ਪਾਠ ਸਰਵਣ ਕੀਤਾ ਹੈ। ਆਓ ਇਸ ਤੋਂ ਅੱਜ ਦੀ ਵਿਚਾਰ ਆਰੰਭ ਕਰਦੇ ਹਾਂ। ਸਤਿਗੁਰੂ ਜੀ ਆਪ ਮਿਹਰ ਰਹਿਮਤ ਕਰਨ। ਸਤਿਗੁਰੂ ਜੀ ਆਪ ਕਿਰਪਾ ਕਰਨ ਜੀ।
ਇੱਕ ਓੰਕਾਰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਇੱਕ ਓੰਕਾਰ ਦਾ ਇਹ ਜੋ ਬਚਨ ਸਾਡੀ ਝੋਲੀ ਦੇ ਵਿੱਚ ਪਾਇਆ ਹੈ, ਇਸ ਦਾ ਭਾਵ ਹੈ ਇੱਕ ਦਾ ਭਾਵ ਹੈ ਵਾਹਦ ਇੱਕ, ਜਿਸ ਨੂੰ ਸਤਿਗੁਰ ਨੇ ਆਪਣੀ ਬਾਣੀ ਦੇ ਵਿੱਚ ਆਖਿਆ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਵੀ ਜਾਂਦੇ ਰਹੇ, ਉਹ ਇੱਕ ਦਾ ਸੁਨੇਹਾ ਹੀ ਦਿੰਦੇ ਰਹੇ ਕਿ ਇਹ ਕੁੱਲ ਕਾਇਨਾਤ ਇੱਕ ਪਰਮੇਸ਼ਰ ਦੀ ਜੋਤ ਦੇ ਨਾਲ ਪਸਰੀ ਹੋਈ ਹੈ। ਜੇ ਕਿਸੇ ਨੇ ਇਹ ਆਖਿਆ ਕਿ ਦੂਜਾ ਵੀ ਕੋਈ ਹੈ, ਤਾਂ ਸਤਿਗੁਰੂ ਜੀ ਨੇ ਆਪਣੀ ਬਾਣੀ 'ਚ ਇਹ ਗੱਲ ਕਹੀ, ਤੁਧ ਬਿਨ ਦੂਜਾ ਨਾਹੀ ਕੋਈ, ਵੀ ਤੇਰੇ ਤੋਂ ਬਿਨਾਂ ਕੋਈ ਦੂਜਾ ਨਹੀਂ ਹੈ। ਏਕੇ ਦੀ ਗੱਲ ਦੇ ਨਾਲ ਜੇ ਕੋਈ ਦੂਜੇ ਦੀ ਗੱਲ ਕਰਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਦੂਜਾ ਕੋਈ ਨਹੀਂ, ਉਹਦੇ ਬਰਾਬਰ ਦਾ ਕੋਈ ਨਹੀਂ, ਹਾਂ ਉਹਦੇ ਤੋਂ ਥੱਲੇ ਬੜੇ ਨੇ। ਇਹ ਨੁਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ ਕਿ ਜੇ ਕੋਈ ਕਹੇ ਕਿ ਉਹਦੇ ਵਰਗਾ ਕੋਈ ਹੈ, ਉਹਦੇ ਬਰਾਬਰ ਦਾ ਕੋਈ ਹੈ, ਤੇ ਸਤਿਗੁਰੂ ਜੀ ਕਹਿੰਦੇ ਉਹਦੇ ਵਰਗਾ, ਉਹਦੇ ਬਰਾਬਰ ਦਾ, ਉਹਦੇ ਜਿਹਾ ਉਹ ਇੱਕ ਹੀ ਹੈ, ਹੋਰ ਕੋਈ ਨਹੀਂ। ਆਪਾਂ ਬਾਣੀ 'ਚ ਪੜ੍ਹਦੇ ਹਾਂ, ਨਾ ਕੋ ਹੋਆ, ਨਾ ਹੀ ਕੋਈ ਹੋਇਆ ਤੇ ਨਾ ਹੀ ਕੋਈ ਹੋਏਗਾ। ਤੋ ਇਸ ਬਚਨ ਨੂੰ ਸਤਿਗੁਰੂ ਜੀ ਬਾਣੀ 'ਚ ਇਸ ਤਰ੍ਹਾਂ ਸਮਝਾਉਂਦੇ ਨੇ, ਫਿਰ ਧਿਆਨ ਦੇਣਾ ਕਿ ਉਹ ਇੱਕ ਹੀ ਹੈ, ਇੱਕ ਤੋਂ ਬਿਨਾਂ ਕੋਈ ਹੋਰ ਦੂਜਾ ਨਹੀਂ। ਜੇ ਦੂਜੇ ਦੀ ਗੱਲ ਆਈ ਤੇ ਸਤਿਗੁਰੂ ਜੀ ਇਹ ਕਹਿੰਦੇ ਨੇ ਦੂਜਾ ਉਹਦੇ ਤੋਂ ਥੱਲੇ ਤੇ ਕੋਈ ਹੋ ਸਕਦਾ ਹੈ, ਉਹ ਥੱਲੇ ਵਾਲਾ ਕੌਣ ਹੈ? ਉਹਦੇ ਬਰਾਬਰ ਦਾ ਕੋਈ ਨਹੀਂ ਹੋ ਸਕਦਾ। ਹਾਂ ਥੱਲੇ ਵਾਲਾ ਹੋ ਸਕਦਾ ਹੈ, ਗਾਵਣ ਤੁਧਨੋ ਪੌਣ ਪਾਣੀ ਬੈਸੰਤਰ। ਉਹਦੇ ਤੋਂ ਥੱਲੇ ਪੌਣ ਹੋ ਸਕਦੀ ਹੈ ਜਿਹੜੀ ਉਹਨੂੰ ਗਾਉਣ ਵਾਲੀ ਆ। ਉਹਦੇ ਤੋਂ ਥੱਲੇ ਪਾਣੀ ਹੋ ਸਕਦਾ ਜਿਹੜਾ ਉਹਨੂੰ ਗਾਉਣ ਵਾਲਾ ਹੈ। ਉਹਦੇ ਤੋਂ ਥੱਲੇ ਅੱਗ ਹੋ ਸਕਦੀ ਹੈ ਜਿਹੜੀ ਉਹਨੂੰ ਗਾਉਣ ਵਾਲੀ ਹੈ। ਉਹਦੇ ਤੋਂ ਥੱਲੇ ਮਹਾਰਾਜ ਕਹਿੰਦੇ ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ। ਉਹਦੇ ਤੋਂ ਥੱਲੇ ਇੰਦਰ ਹੋ ਸਕਦਾ ਹੈ ਤੇ ਉਹਦੇ ਨਾਲ ਬੈਠੇ ਦੇਵਤੇ ਹੋ ਸਕਦੇ ਨੇ, ਪਰ ਉਹਦੇ ਬਰਾਬਰ ਨਹੀਂ ਹੋ ਸਕਦੇ। ਉਹ ਇੱਕ ਹੀ ਆ। ਇੱਥੇ ਆ ਕੇ ਕਈ ਵਾਰ ਸਾਨੂੰ ਭੁਲੇਖਾ ਪੈ ਜਾਂਦਾ ਹੈ ਜਿਨ੍ਹਾਂ ਨੂੰ ਸਤਿਗੁਰ ਨੇ ਆਖਿਆ ਕਿ ਉਹਦੇ ਤੋਂ ਥੱਲੇ ਆ, ਅਸੀਂ ਉਹਨਾਂ ਨੂੰ ਉਹਦੇ ਬਰਾਬਰ ਕਰ ਦਿੰਦੇ ਆ। ਫਿਰ ਧਿਆਨ ਦੇਣਾ, ਜਦੋਂ ਸਤਿਗੁਰੂ ਜੀ ਕਹਿੰਦੇ ਆ ਇੱਕ, ਤੇ ਇੱਕ ਦਾ ਮਤਲਬ ਇੱਕ ਹੀ ਹੈ, ਉਹਦੇ ਬਰਾਬਰ ਕੋਈ ਦੂਜਾ ਨਹੀਂ। ਤੋ ਆਓ ਬਚਨ ਨੂੰ ਸਾਰੇ ਜਣੇ ਪੜ੍ਹੀਏ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਤੁਧ ਬਿਨ ਦੂਜਾ ਨਾਹੀ ਕੋਏ, ਤੁਧ ਬਿਨ ਦੂਜਾ ਨਾਹੀ ਕੋਏ।
ਤੁਧ ਬਿਨ ਦੂਜਾ ਨਾਹੀ ਕੋਏ, ਤੁਧ ਬਿਨ ਦੂਜਾ ਨਾਹੀ ਕੋਏ।
ਤੁਧ ਬਿਨ ਦੂਜਾ ਨਾਹੀ ਕੋਏ, ਤੁਧ ਬਿਨ ਦੂਜਾ ਨਾਹੀ ਕੋਏ।
ਤੁਧ ਬਿਨ ਦੂਜਾ ਨਾਹੀ ਕੋਏ, ਤੁਧ ਬਿਨ ਦੂਜਾ ਨਾਹੀ ਕੋਏ।
ਏਕੋ ਜਪ ਏਕੋ ਸਾਲਾਹ, ਏਕੋ ਜਪ ਏਕੋ ਸਾਲਾਹ।
ਏਕੋ ਜਪ ਏਕੋ ਸਾਲਾਹ, ਏਕੋ ਜਪ ਏਕੋ ਸਾਲਾਹ।
ਏਕਸ ਕੇ ਗੁਣ ਗਾਓ ਅਨੰਤ, ਏਕਸ ਕੇ ਗੁਣ ਗਾਓ ਅਨੰਤ।
ਏਕਸ ਕੇ ਗੁਣ ਗਾਓ ਅਨੰਤ, ਏਕਸ ਕੇ ਗੁਣ ਗਾਓ ਅਨੰਤ।
ਏਕਸ ਕੇ ਗੁਣ ਗਾਓ ਅਨੰਤ, ਏਕਸ ਕੇ ਗੁਣ ਗਾਓ ਅਨੰਤ।
ਏਕਸ ਕੇ ਗੁਣ ਗਾਓ ਅਨੰਤ, ਏਕਸ ਕੇ ਗੁਣ ਗਾਓ ਅਨੰਤ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ।
ਸੋ ਸਤਿਗੁਰੂ ਜੀ ਨੇ ਬਾਣੀ 'ਚ ਇਹ ਗੱਲ ਕਹੀ ਕਿ ਪਰਮੇਸ਼ਰ ਇੱਕ ਹੈ, ਉਹਦੇ ਬਰਾਬਰ ਦਾ ਕੋਈ ਨਹੀਂ। ਹਾਂ, ਉਹਦੇ ਤੋਂ ਥੱਲੇ ਬੜੇ ਨੇ। ਉਹ ਥੱਲੇ ਕੌਣ ਨੇ, ਆਪਾਂ ਰੋਜ਼ ਗਿਣਦੇ ਆਂ। ਗਾਵਣ ਤੁਧਨੋ ਪਉਣ ਪਾਣੀ ਪਾਣੀ ਉਹਦੇ ਤੋਂ ਥੱਲੇ ਹੈ, ਪੌਣ ਉਹਦੇ ਤੋਂ ਥੱਲੇ ਹੈ, ਅੱਗ ਉਹਦੇ ਤੋਂ ਥੱਲੇ ਆ। ਲੋਕ ਇਹਨਾਂ ਨੂੰ ਦੇਵਤੇ ਵੀ ਕਹਿੰਦੇ ਆ, ਪਰ ਹੈ ਉਹਦੇ ਤੋਂ ਥੱਲੇ, ਉਹਦੇ ਪੈਦਾ ਕੀਤੇ ਆ। ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ
ਦਰ ਨਾਲੇ।
ਇਹ ਵੀ ਉਹਦੇ ਪੈਦਾ ਕੀਤੇ ਤੇ ਉਹਦੇ ਤੋਂ ਥੱਲੇ ਉਹਨੂੰ ਗਾ ਰਹੇ ਆ। ਗਾਵਣ ਤੁਧਨੋ ਸਿੱਧ ਸਮਾਧੀ ਅੰਦਰ, ਗਾਵਣ ਤੁਧਨੋ ਸਾਧ ਇਹ ਜਿੰਨੇ ਸਿੱਧ ਨੇ, ਜਿੰਨੇ ਸਾਧ ਨੇ, ਉਹਦੇ ਪੈਦਾ ਕੀਤੇ ਆ, ਉਹਦੇ ਤੋਂ ਥੱਲੇ ਆ ਤੇ ਉਹਨੂੰ ਗਾ ਰਹੇ ਆ, ਉਹਦੇ ਬਰਾਬਰ ਨਹੀਂ।
ਵਿਚਾਰੇ।
ਇਹ ਇੰਨੇ ਕੁ ਨੇ। ਕਹਿੰਦੇ ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿਤ ਨਾ ਆਵਣ ਨਾਨਕ ਕਿਆ ਮੈਂ ਕੀ ਵਿਚਾਰ ਦਵਾਂ?
ਜਾਣ ਵਿਚਾਰੇ।
ਉਸ ਮਾਲਕ ਤੋਂ ਪੈਦਾ ਕੀਤੇ ਥੱਲੇ ਪਤਾ ਨਹੀਂ ਕਿੰਨੇ ਕੁ ਨੇ ਜਿਹੜੇ ਉਹਨੂੰ ਗਾ ਰਹੇ, ਪਰ ਉਹਦੇ ਬਰਾਬਰ ਨਹੀਂ। ਤੋ ਏਕੇ ਦਾ ਭਾਵ ਹੈ ਕਿ ਇੱਕ ਹੀ ਹੈ, ਉਹਦੇ ਬਰਾਬਰ ਦਾ ਕੋਈ ਹੋਰ ਨਹੀਂ। ਹਾਂ, ਉਹਦੇ ਤੋਂ ਥੱਲੇ ਬੜੇ ਨੇ। ਉਹਨਾਂ ਦੀ ਗਿਣਤੀ ਸਤਿਗੁਰ ਨੇ ਆਪਣੀ ਬਾਣੀ 'ਚ ਕਰਕੇ ਤੇ ਸਾਨੂੰ ਆਖਿਆ ਇੱਕ, ਕਿ ਪਰਮੇਸ਼ਰ ਇੱਕ ਹੈ। ਫਿਰ ਅੱਗੇ ਆਖਿਆ ਓੰ। ਓੰ ਦਾ ਭਾਵ ਹੈ ਪ੍ਰਭੂ, ਤੇ ਕਾਰ, ਕਾਰ ਦਾ ਭਾਵ ਹੈ ਸਮਾਇਆ ਹੋਇਆ। ਕਹਿੰਦੇ ਇੱਕ ਪ੍ਰਭੂ ਸਾਰੀ ਕੁਦਰਤ ਦੇ ਵਿੱਚ ਸਮਾਇਆ ਹੋਇਆ, ਤੇ ਇਹਦਾ ਭਾਵ ਬਣ ਗਿਆ ਇੱਕ ਓੰਕਾਰ, ਇੱਕ ਪਰਮੇਸ਼ਰ ਸਾਰੀ ਕੁਦਰਤ ਦੇ ਵਿੱਚ ਸਮਾਇਆ ਹੋਇਆ, ਜਿਹਨੂੰ ਅਸੀਂ ਸਾਰੇ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਸਭ ਮੈਂ ਜੋਤ ਜੋਤ ਹੈ ਸੋਏ,
ਸਭ ਮੈਂ ਜੋਤ ਜੋਤ ਹੈ ਸੋਏ, ਸਭ ਮੈਂ ਜੋਤ ਜੋਤ ਹੈ ਸੋਏ।
ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ।
ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ।
ਉਹਦੀ ਜੋਤ ਸਾਰਿਆਂ 'ਚ, ਉਹਦੀ ਜੋਤ ਦੇ ਚਾਨਣ ਨਾਲ ਹੀ ਸਾਡੇ ਸਰੀਰ 'ਚ ਚਾਨਣ, ਜਿਹਨੂੰ ਆਪਾਂ ਕਹਿੰਦੇ ਜਾਨ ਆ। ਜੇ ਉਹਦੀ ਜੋਤ ਨਹੀਂ ਤੇ ਚਾਨਣ ਨਹੀਂ। ਤੋ ਕਾਰ ਦਾ ਮਤਲਬ ਹੈ ਸਾਰਿਆਂ 'ਚ ਸਮਾਇਆ ਹੋਇਆ। ਕਿਵੇਂ ਸਮਾਇਆ ਹੋਇਆ? ਕਹਿੰਦੇ ਜਿਵੇਂ ਫੁੱਲ 'ਚ ਸੁਗੰਧੀ ਆ, ਜਿਵੇਂ ਦੁੱਧ 'ਚ ਮੱਖਣ ਆ, ਜਿਵੇਂ ਲੱਕੜ 'ਚ ਅੱਗ ਵਾ। ਇਹ ਤਿੰਨ ਉਦਾਹਰਨਾਂ ਬਾਣੀ 'ਚ ਨੇ। ਕਹਿੰਦੇ ਜਿਵੇਂ ਫੁੱਲ 'ਚ ਸੁਗੰਧੀ ਹੈ ਪਰ ਦਿਖਦੀ ਨਹੀਂ, ਮਹਿਸੂਸ ਕੀਤੀ ਜਾ ਸਕਦੀ। ਜਿਵੇਂ ਲੱਕੜ 'ਚ ਅੱਗ ਹੈ, ਦਿਖਦੀ ਨਹੀਂ ਪਰ ਪ੍ਰਗਟ ਕੀਤੀ ਜਾ ਸਕਦੀ। ਜਿਵੇਂ ਦੁੱਧ 'ਚ ਘਿਓ ਹੈ, ਦਿਖਦਾ ਨਹੀਂ ਪਰ ਪ੍ਰਗਟ ਕੀਤਾ ਜਾ ਸਕਦਾ। ਐਵੇਂ ਉਹਦੀ ਜੋਤ ਸਾਰਿਆਂ 'ਚ ਹੈ, ਦਿਖਦੀ ਨਹੀਂ ਪਰ ਪ੍ਰਗਟ ਕੀਤੀ ਜਾ ਸਕਦੀ ਹੈ। ਤੋ ਇੱਕ ਓੰਕਾਰ ਦਾ ਭਾਵ ਹੈ ਪਰਮੇਸ਼ਰ ਇੱਕ ਹੈ, ਉਹ ਇੱਕ ਰਸ ਸਾਰਿਆਂ 'ਚ ਵਿਆਪਕ ਹੈ। ਇਹ ਨਹੀਂ ਕਿ ਮੇਰੇ 'ਚ ਜ਼ਿਆਦਾ ਤੁਹਾਡੇ 'ਚ ਘੱਟ, ਤੁਹਾਡੇ 'ਚ ਜ਼ਿਆਦਾ ਮੇਰੇ 'ਚ ਘੱਟ, ਇਸ ਤਰ੍ਹਾਂ ਨਹੀਂ। ਉਹਦੀ ਜੋਤ ਸਾਰਿਆਂ ਦੇ ਵਿੱਚ ਹੈ।
ਸਤਿਨਾਮ
ਉਹ ਆਪ ਸੱਤ ਹੈ। ਜਿਹੜਾ ਇਹ ਸੱਤ ਲਫ਼ਜ਼ ਹੈ ਨਾ, ਇਹਨੇ ਇੱਧਰ ਵੀ ਜੁੜਨਾ ਹੈ ਤੇ ਇੱਧਰ ਵੀ ਜੁੜਨਾ ਹੈ। ਹੁਣ ਇੱਥੇ ਮੈਂ ਇੱਕ ਬੇਨਤੀ ਕਰਨ ਲੱਗਾ, ਬਾਣੀ ਦਾ ਇੱਕ ਨੁਕਤਾ, ਆਪਾਂ ਕਈ ਚੀਜ਼ਾਂ ਇਕੱਠੀਆਂ ਸਿੱਖਣੀਆਂ। ਪਹਿਲਾਂ ਆਪਾਂ ਬਾਣੀ ਦਾ ਪਾਠ ਸਿੱਖਣਾ, ਫਿਰ ਪਾਠ ਦੇ ਨਾਲ ਨਾਲ ਉਚਾਰਨ ਸਿੱਖਣਾ, ਵਿਸ਼ਰਾਮ ਸਿੱਖਣੇ ਨੇ, ਅਰਥ ਸਿੱਖਣੇ ਨੇ, ਭਾਵ ਸਿੱਖਣੇ ਨੇ, ਸਾਰੀਆਂ ਚੀਜ਼ਾਂ ਨਾਲ ਨਾਲ ਚੱਲਣੀਆਂ ਆਪਣੇ। ਜਦੋਂ ਇਹ ਸਭ ਕੁਝ ਸਿੱਖਣਾ, ਇਹਦੇ ਵਿੱਚ ਕੁਝ ਨੁਕਤੇ ਵੀ ਸਿੱਖਣੇ ਨੇ। ਉਹ ਨੁਕਤਾ ਇਹ ਹੁੰਦਾ ਕਿ ਕਿਹੜੇ ਅੱਖਰ ਨੇ ਕਿੱਧਰ ਜੁੜਨਾ। ਇਹ ਉਵੇਂ ਹੀ ਹੈ ਜਿਵੇਂ ਬੀਬੀਆਂ ਪਹਿਲਾਂ ਸਿਲਾਈ ਕਢਾਈ ਦਾ ਕੰਮ ਕਰਦੀਆਂ ਸੀ। ਜੇ ਤੰਦ ਇੱਧਰ ਪੈ ਗਿਆ ਤੇ ਬੂਟੀ ਹੋਰ ਬਣ ਜਾਂਦੀ ਸੀ, ਜੇ ਤੰਦ ਇੱਧਰ ਪੈ ਗਿਆ ਤੇ ਬੂਟੀ ਹੈ ਤੇ ਤੰਦ ਹੀ ਆ। ਇਹ ਕਾਰਜ ਤੁਸਾਂ ਕੀਤੇ ਆ। ਤੋ ਇੱਕ ਧਾਗੇ ਦੇ ਇੱਧਰ ਹੋਣ ਨਾਲ ਜਦੋਂ ਸਾਹਮਣੇ ਵੇਖਣਾ ਤੇ ਬੂਟੀ ਦਾ ਡਿਜ਼ਾਈਨ ਹੀ ਹੋਰ ਬਣ ਜਾਣਾ, ਤੇ ਜੇ ਤੰਦ ਇੱਧਰ ਪੈਣਾ ਤੇ ਬੂਟੀ ਦਾ ਡਿਜ਼ਾਈਨ ਹੀ ਹੋਰ। ਇੱਕ ਤੰਦ ਦੀ ਗਲਤੀ ਜਿਹੜੀ ਹੈ ਕਈ ਵਾਰੀ ਅਖੀਰ ਤੇ ਪਤਾ ਲੱਗਦੀ ਸੀ ਕਿ ਹਾਂ ਹਾਏ ਆ ਇੱਥੇ ਇਸ ਤਰ੍ਹਾਂ ਹੋ ਗਿਆ। ਕਈ ਵਾਰੀ ਮੰਜਾ ਵੀ ਬੁਣਦੇ ਆਪਾਂ ਤੇ ਉਹਦੇ 'ਚ ਵੇਖੀਦਾ ਹੈ ਕਿ ਇੱਕ ਤੰਦ ਜੇ ਡਿੱਗ ਜਾਏ ਜਾਂ ਛੱਡ ਦਈਏ ਤੇ ਉਹ ਡਿਜ਼ਾਈਨ ਸਾਰਾ ਕੀ ਹੋ ਜਾਂਦਾ ਹੈ, ਬਦਲ ਜਾਂਦਾ ਹੈ। ਤੋ ਆਪਣੇ ਧਿਆਨ 'ਚ ਬਾਅਦਾਂ 'ਚ ਆਉਂਦਾ ਹੈ। ਤੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਕੋਈ ਸਿਆਣਾ ਸੱਜਣ ਉਹਨੂੰ ਵੇਖਦਾ ਤਾਂ ਕਹਿੰਦਾ ਇੱਥੇ ਤੇਰੇ ਕੋਲ ਗਲਤੀ ਹੋਈ ਹੈ। ਐਵੇਂ ਬਾਣੀ 'ਚ ਆ ਵੀ ਅੱਖਰ ਇੱਧਰ ਜੁੜ ਗਿਆ ਉਹਦਾ ਮਤਲਬ ਹੋਰ ਬਣ ਜਾਣਾ, ਅੱਖਰ ਇੱਧਰ ਜੁੜ ਗਿਆ ਤੇ ਮਤਲਬ ਹੋਰ ਬਣ ਜਾਣਾ। ਤੇ ਜਦੋਂ ਆਪਾਂ ਪਾਠ ਕਰਦੇ ਹਾਂ ਉਦੋਂ ਨਹੀਂ ਪਤਾ ਲੱਗਣਾ, ਇਹ ਪਤਾ ਬਾਅਦਾਂ 'ਚ ਜਾ ਕੇ ਲੱਗਣਾ। ਇੱਕ ਸਾਖੀ ਆਉਂਦੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਦੀ, ਉਹ ਮੈਂ ਸੁਣਾਉਣ ਲੱਗਾ, ਉਹਨੂੰ ਚੇਤੇ ਰੱਖਣਾ ਕਿਉਂਕਿ ਵਾਰ-ਵਾਰ ਮੈਂ ਇਹ ਗੱਲਾਂ ਨਹੀਂ ਦੁਹਰਾਉਣੀਆਂ। ਐਵੇਂ ਜਿਵੇਂ ਆਪਾਂ ਸੰਗਤ 'ਚ ਬੈਠੇ ਆ ਤੇ ਗੁਰੂ ਕਾ ਸਿੰਘ ਪਾਠ ਕਰ ਰਿਹਾ ਸੀ, ਉਹ ਪਾਠ ਕਰ ਰਿਹਾ ਸੀ ਸਤਿਗੁਰ ਦੀ ਬਾਣੀ ਵਿੱਚੋਂ ਰਾਮਕਲੀ ਰਾਗ ਵਿੱਚ। ਬਾਣੀ ਹੈਗੀ ਆ ਓੰਕਾਰ, ਉਹਦਾ ਪਾਠ ਕਰ ਰਿਹਾ ਸੀ ਅੱਖਾਂ ਬੰਦ ਕਰਕੇ, ਤੇ ਉਹਦੇ 'ਚ ਇੱਕ ਪੰਕਤੀ ਆਈ, ਕਰਤੇ ਕੀ ਮਿਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ। ਇਸ ਪੰਕਤੀ ਤੇ ਜਦੋਂ ਉਹ ਪਾਠ ਲੈ ਕੇ ਪਹੁੰਚਿਆ ਤੇ ਇਹਦੇ 'ਚ ਜਿਹੜਾ ਕੈ ਲਫ਼ਜ਼ ਸੀ, ਕੱਕੇ ਨੂੰ ਦੁਲਾਵਾਂ ਸੀ, ਉਹਨੇ ਦੁਲਾਵਾਂ ਦੀ ਜਗ੍ਹਾ ਲਾਂ ਕਰ ਦਿੱਤੀ, ਇੱਕ ਲਾਂ ਜਿਹੜੀ ਹੈ ਡੇਗ ਦਿੱਤੀ। ਦੁਲਾਵਾਂ ਦਾ ਮਤਲਬ ਹੈ ਦੋ ਏਆਂ, ਲਾਂ ਦਾ ਮਤਲਬ ਹੈ ਇੱਕ ਏ। ਉਹਨੇ ਇੱਕ ਏ ਛੱਡ ਦਿੱਤੀ, ਜਿਵੇਂ ਆਪਾਂ ਹੁਣੇ ਸਮਝਿਆ ਕਿ ਇੱਕ ਕਾਂਟਾ ਡਿੱਗ ਜਾਏ, ਇੱਕ ਤਰੋਪਾ ਡਿੱਗ ਜਾਏ, ਉਹਨੇ ਇੱਕ ਛੱਡ ਦਿੱਤਾ ਤੇ ਇੱਕ ਬੋਲ ਦਿੱਤਾ। ਉਹਨੇ ਕੀ ਬੋਲਿਆ? ਕਰਤੇ ਕੀ ਮਿਤ ਕਰਤਾ ਜਾਣੈ ਕੇ, ਬੋਲਣਾ ਸੀ ਕੈ, ਲਿਖਿਆ ਸੀ ਕੈ, ਬੋਲ ਦਿੱਤਾ ਕੇ, ਕੇ ਜਾਣੈ ਗੁਰ ਸੂਰਾ।
ਤੇ ਸਤਿਗੁਰੂ ਜੀ ਉਹਨੂੰ ਕਹਿਣ ਲੱਗੇ, ਸਿੰਘਾ, ਕੀ ਕੀਤਾ ਈ? ਧਿਆਨ ਨਾਲ ਵੇਖ, ਲਿਖਿਆ ਕੀ ਹੈ? ਜਦੋਂ ਉਹਨੇ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ, ਮਹਾਰਾਜ, ਦੁਲਾਵਾਂ ਲਿਖੀਆਂ ਨੇ, ਕੈ ਲਿਖਿਆ ਹੈ, ਪੜ੍ਹਿਆ ਕੀ ਓ? ਮਹਾਰਾਜ ਕਹਿਣ ਲੱਗੇ, ਪੜ੍ਹਿਆ ਕੀ ਓ? ਕਹਿਣ ਲੱਗਾ, ਕੇ ਪੜ੍ਹਿਆ। ਤੈਨੂੰ ਪਤਾ ਇਹਦਾ ਮਤਲਬ ਕੀ ਬਣ ਗਿਆ? ਦੋਵੇਂ ਹੱਥ ਜੋੜ ਕੇ ਕਹਿੰਦਾ, ਨਹੀਂ ਸਤਿਗੁਰੂ ਜੀ। ਸਤਿਗੁਰ ਨੇ ਸਮਝਾਇਆ, ਕਹਿਣ ਲੱਗਾ, ਜੇ ਤੂੰ ਇਹਨੂੰ ਕੇ ਪੜ੍ਹੇਗਾ, ਇਹਦਾ ਭਾਵ ਬਣਨਾ ਕਿ ਗੁਰੂ ਕੁਝ ਨਹੀਂ ਉਹ ਜਾਣਦਾ। ਕਰਤੇ ਕੀ ਮਿਤ ਕਰਤਾ ਜਾਣੈ, ਵੀ ਕਰਤੇ ਬਾਰੇ ਕਰਤਾ ਹੀ ਜਾਣਦਾ ਹੈ। ਕੇ ਜਾਣੈ ਗੁਰ ਸੂਰਾ, ਜੇ ਕੇ ਲਾਂ ਨਾਲ ਪੜ੍ਹੇਗਾ ਤੇ ਇਹਦਾ ਮਤਲਬ ਹੈ ਨਾ ਗੁਰੂ ਨੂੰ ਕੁਝ ਨਹੀਂ ਉਹ ਪਤਾ। ਦੋਵੇਂ ਹੱਥ ਜੋੜ ਕੇ ਖੜ੍ਹ ਗਿਆ, ਮਹਾਰਾਜ ਗਲਤੀ ਹੋ ਗਈ, ਗੁਰੂ ਤੇ ਸਾਰਾ ਕੁਝ ਦੱਸਣ ਵਾਲਾ ਹੈ। ਤੋ ਇੱਕ ਲਾਂ ਦੇ ਡਿੱਗਣ ਨਾਲ ਅਰਥ ਬਦਲ ਜਾਂਦਾ ਹੈ। ਇਵੇਂ ਸ਼ਬਦ ਕਿੱਧਰ ਜੁੜਦਾ ਹੈ, ਕਿੱਧਰ ਨਹੀਂ ਜੁੜਦਾ, ਜੇ ਇਸ ਗੱਲ ਦਾ ਭਾਵ ਪਤਾ ਨਹੀਂ ਤੇ ਇਹਦੇ ਨਾਲ ਵੀ ਅਰਥ ਭਾਵ ਬਦਲ ਜਾਂਦੇ ਨੇ। ਹੁਣ ਇੱਥੇ ਲਫ਼ਜ਼ ਹੈ ਸਤ ਤੇ ਨਾਮ। ਸਤ ਨੇ ਅੱਗੇ ਵੀ ਜੁੜਨਾ ਤੇ ਸਤ ਨੇ ਪਿੱਛੇ ਵੀ ਜੁੜਨਾ। ਇਹਨੂੰ ਕਹਿੰਦੇ ਆ ਦੇਹਲੀ ਦੀਪਕ। ਇਹਨੂੰ ਸੰਥਿਆ ਦੀ ਭਾਸ਼ਾ 'ਚ ਕੀ ਕਹਿੰਦੇ ਆ? ਦੇਹਲੀ। ਦੇਹਲੀ ਕਹਿੰਦੇ ਦਹਿਲੀਜ਼। ਪਹਿਲਾਂ ਜਦੋਂ ਲਾਈਟ ਨਹੀਂ ਸੀ ਤੇ ਘਰਾਂ ਦੀ ਦਹਿਲੀਜ਼ ਤੇ ਬੀਬੀਆਂ ਦੀਵਾ ਜਗਾਉਂਦੀਆਂ ਸੀ। ਉਹ ਘਰ ਦੇ ਅੰਦਰ ਵੀ ਚਾਨਣ ਕਰਦਾ ਸੀ ਤੇ ਘਰ ਦੇ ਬਾਹਰ ਵੀ ਚਾਨਣ ਕਰਦਾ ਸੀ, ਦੋਵੇਂ ਬੰਨੇ ਉਹਦਾ ਚਾਨਣ ਹੁੰਦਾ ਸੀ। ਜਿਵੇਂ ਉਹ ਦੀਵਾ ਦੋਵੇਂ ਬੰਨੇ ਚਾਨਣ ਕਰਦਾ ਹੈ, ਜੋੜਦਾ ਹੈ, ਇਵੇਂ ਕੁਝ ਲਫ਼ਜ਼ ਐਸੇ ਹੁੰਦੇ ਜਿਹੜੇ ਦੋਵੇਂ ਬੰਨੇ ਚਾਨਣ ਕਰਦੇ, ਦੋਵੇਂ ਬੰਨੇ ਜੋੜਦੇ ਨੇ, ਦੋਵੇਂ ਬੰਨੇ ਜੁੜੇ ਹੁੰਦੇ ਨੇ। ਤੋ ਇੱਥੇ ਭਾਵ ਬਣ ਗਿਆ ਇੱਕ ਓੰਕਾਰ ਸਤ ਨਾਮ। ਪਰਮੇਸ਼ਰ ਸੱਚ ਹੈ, ਉਹਦਾ ਨਾਮ ਵੀ ਸੱਚ ਹੈ। ਤੋ ਸੱਤ ਨੇ ਇੱਧਰ ਵੀ ਜੁੜਨਾ ਤੇ ਇੱਧਰ ਵੀ ਜੁੜਨਾ ਹੈ। ਤੋ ਸਤਿਗੁਰ ਕਹਿੰਦੇ ਉਹ ਪਰਮੇਸ਼ਰ ਜਿਹੜਾ ਇੱਕ ਹੈ, ਇੱਕ ਰਸ ਵਿਆਪਕ ਹੈ, ਉਹ ਸੱਚ ਹੈ। ਸਾਡਾ ਇਹ ਸਰੀਰ ਬਿਨਸ ਜਾਏਗਾ, ਪਰ ਇਹਦੇ 'ਚ ਬੈਠੀ ਉਹਦੀ ਜੋਤ ਬਿਨਸੇਗੀ ਨਹੀਂ। ਆਪਾਂ ਸਾਰੇ ਕਹਿੰਦੇ ਹਾਂ ਉਹ ਕਿੱਥੇ ਚਲੀ ਗਈ? ਰੱਬ ਦੇ ਘਰ ਚਲੀ ਗਈ। ਸਰੀਰ ਬਿਨਸਦਾ ਹੈ, ਢਾਂਚਾ ਬਿਨਸਦਾ ਹੈ, ਪਰ ਜੋਤ ਬਿਨਸਦੀ ਨਹੀਂ ਆ। ਬਾਬਾ ਕਬੀਰ ਸਾਹਿਬ ਨੇ ਆਖਿਆ, ਉਦਾਹਰਨ ਦਿੱਤੀ ਬਾਣੀ 'ਚ, ਆਪਣੇ ਘਰਾਂ ਦੇ ਵਿੱਚ ਕਈ ਵਾਰ ਕਾਗਜ਼ ਹੁੰਦਾ ਹੈ, ਆਪਾਂ ਚੁੱਲ੍ਹੇ 'ਚ ਉਹਨੂੰ ਅੱਗ ਲਾ ਦਿੰਦੇ ਆ, ਉਹਦੇ ਤੇ ਅੱਖਰ ਲਿਖੇ ਹੁੰਦੇ ਆ। ਕਾਗਜ਼ ਸੜ ਜਾਂਦਾ, ਪਰ ਲਿਖੇ ਹੋਏ ਅੱਖਰ ਇਨ ਪਿਨ ਉਵੇਂ ਕੀ ਹੁੰਦੇ ਨੇ? ਪੜ੍ਹੇ ਜਾਂਦੇ ਨੇ। ਕਹਿੰਦੇ ਇਹ ਜੋਤ ਐਵੇਂ ਦੀ ਆ, ਸਰੀਰ ਬਿਨਸ ਜਾਊਗਾ ਪਰ ਇਹਦੇ ਅੰਦਰ ਜਿਹੜੀ ਜੋਤ ਹੈ ਉਹ ਅੱਖਰਾਂ ਵਾਂਗੂ ਉਵੇਂ ਦੀ ਉਵੇਂ ਰਹਿੰਦੀ ਹੈ। ਕਹਿੰਦੇ ਕਹਿ ਕਬੀਰ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੈ ਨਾ ਮੰਸ਼। ਜਿਵੇਂ ਕਾਗਜ਼ ਤੇ ਲਿਖਿਆ ਅੱਖਰ ਮਿਟਦਾ ਨਹੀਂ, ਇਵੇਂ ਸਰੀਰ 'ਚ ਪਈ ਜੋਤ ਮਿਟਦੀ ਨਹੀਂ, ਇਹ ਸੱਚ ਹੈ। ਤੋ ਸਤ, ਸਤ ਦਾ ਭਾਵ ਹੈ ਪਰਮੇਸ਼ਰ ਆਪ ਸੱਚ ਹੈ, ਉਹਦੀ ਜੋਤ ਸੱਚ ਹੈ। ਅੱਗੇ ਆ ਗਿਆ ਨਾਮ, ਉਹਦਾ ਨਾਮ ਸੱਚ ਹੈ, ਉਹਦਾ ਨਾਮ ਸੱਚ ਹੈ, ਉਹ ਮਿਟਣ ਵਾਲਾ ਨਹੀਂ, ਉਹ ਬਰਬਾਦ ਹੋਣ ਵਾਲਾ ਨਹੀਂ, ਉਹ ਮਰਨ ਵਾਲਾ ਨਹੀਂ, ਉਹ ਹਮੇਸ਼ਾ ਸੱਚ ਰਹੇਗਾ।
ਕਰਤਾ ਪੁਰਖ।
ਪਰਮੇਸ਼ਰ ਆਪ ਕਰਤਾ ਹੈ। ਕਰਤਾ ਦਾ ਮਤਲਬ ਹੈ ਬਣਾਉਣ ਵਾਲਾ। ਜਿਵੇਂ ਆਪਾਂ ਕਹਿੰਦੇ ਆ ਕਿ ਆ ਫਲਾਣਾ ਗਹਿਣਾ ਫਲਾਣੇ ਸੁਨਿਆਰ ਨੇ ਬਣਾਇਆ, ਆ ਫਲਾਣਾ ਕੱਪੜਾ ਫਲਾਣੇ ਦਰਜੀ ਨੇ ਬਣਾਇਆ, ਆ ਘਰ ਦਾ ਫਲਾਣਾ ਫਰਨੀਚਰ ਦਾ ਸਮਾਨ ਫਲਾਣੇ ਮਿਸਤਰੀ ਨੇ ਬਣਾਇਆ। ਕਹਿੰਦੇ ਐਵੇਂ ਪੂਰੀ ਇਹ ਜਿੰਨੀ ਵੀ ਕੁਦਰਤ ਹੈ, ਇਹਦਾ ਸਾਜਣਹਾਰਾ ਕੌਣ ਹੈ? ਪਰਮੇਸ਼ਰ ਆਪ ਹੈ। ਇਹਨੂੰ ਕਿਵੇਂ ਲਿਖਿਆ ਬਾਣੀ ਨੇ? ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ।
ਅਵਲ, ਅਵਲ ਦਾ ਮਤਲਬ ਹੁੰਦਾ ਪਹਿਲਾ। ਅਵਲ ਦਾ ਮਤਲਬ ਕੀ ਹੈ? ਜਿਵੇਂ ਆਪਾਂ ਕਹਿੰਦੇ ਇੱਕ, ਇਵੇਂ ਅਰਬੀ ਫਾਰਸੀ 'ਚ ਇੱਕ ਨੂੰ ਕੀ ਕਹਿੰਦੇ ਆ? ਅਵਲ ਕਹਿੰਦੇ ਆ। ਕਈ ਵਾਰੀ ਆਪਣੇ ਬਜ਼ੁਰਗ ਕਿਹਾ ਕਹਿੰਦੇ ਆ, ਫਲਾਣਾ ਮੁੰਡਾ ਫਲਾਣਿਆਂ ਦਾ ਅਵਲ ਆਇਆ ਹੀ ਉਹ, ਪਹਿਲੇ ਨੰਬਰ ਤੇ ਆਇਆ ਹੀ ਉਹ। ਤੋ ਅਵਲ ਦਾ ਮਤਲਬ ਹੈ ਪਹਿਲਾ। ਕਹਿੰਦੇ ਸਭ ਤੋਂ ਪਹਿਲਾਂ ਉਹਨੇ ਨੂਰ ਪੈਦਾ ਕੀਤਾ, ਆਪਣੀ ਜੋਤ ਪੈਦਾ ਕੀਤੀ। ਕਰਤੇ ਦਾ ਮਤਲਬ ਕੀ ਆ? ਕਹਿੰਦੇ ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ,
ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ।
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ,
ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ,
ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ।
ਕਰਤਾ, ਏਕ ਨੂਰ ਤੇ ਸਭ ਜਗ ਉਪਜਿਆ, ਪੈਦਾ ਹੋਇਆ। ਇੱਕ ਤੋਂ ਹੀ ਸਾਰਾ ਜਗ ਪੈਦਾ ਹੋਇਆ ਹੈ, ਇੱਕ ਨੇ ਹੀ ਸਾਰੇ ਕਿਸੇ ਨੂੰ ਪੈਦਾ ਕੀਤਾ ਹੈ, ਇੱਕ ਤੋਂ ਬਿਨਾ ਕੋਈ ਹੋਰ ਪੈਦਾ ਕਰਨ ਵਾਲਾ ਨਹੀਂ। ਆਪਾਂ ਸੁਖਮਨੀ ਸਾਹਿਬ 'ਚ ਵੀ ਪੜ੍ਹਦੇ ਹਾਂ, ਮਾਰੈ ਰਾਖੈ ਏਕੋ ਆਪ, ਮਾਨਸ ਕੈ ਕਿਛ ਨਾਹੀ ਹਾਥ।
ਹਾਥ।
ਬੰਦੇ ਦੇ ਹੱਥ ਨਾ ਪੈਦਾ ਕਰਨਾ ਨਾ ਮਾਰਨਾ ਹੈ, ਪੈਦਾ ਕਰਨ ਵਾਲਾ ਵੀ ਉਹ ਤੇ ਮਾਰਨ ਵਾਲਾ ਵੀ ਉਹ। ਤਾਂ ਹੀ ਸਤਿਗੁਰੂ ਜੀ ਕਹਿੰਦੇ ਨੇ, ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ।
ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ।
ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ।
ਕੌਣ ਭਲੇ ਕੋ ਮੰਦੇ, ਕੌਣ ਭਲੇ ਕੋ ਮੰਦੇ।
ਕਿਹਨੂੰ ਕਹੀਏ ਕਿ ਇਹ ਚੀਜ਼ ਮਾੜੀ ਆ ਤੇ ਕਿਹਨੂੰ ਕਹੀਏ ਇਹ ਚੀਜ਼ ਚੰਗੀ ਆ? ਉਹਦਾ ਪੈਦਾ ਕੀਤਾ ਸਭ ਕੁਝ ਹੀ ਕੀ ਹੈ? ਚੰਗਾ ਹੈ। ਉਹਨੇ ਜੋ ਇਸ ਕੁਦਰਤ 'ਚ ਪੈਦਾ ਕਰ ਦਿੱਤਾ ਨਾ, ਉਹ ਕੋਈ ਵੀ ਸ਼ੈ ਮਾੜੀ ਨਹੀਂ ਆ। ਹਰ ਇੱਕ ਚੀਜ਼ ਉਹਦੀ ਪੈਦਾ ਕੀਤੀ ਹੋਈ ਕੀ ਹੈ? ਚੰਗੀ। ਹਾਂ, ਮੈਨੂੰ ਲੱਗਦੀ ਹੈ ਮਾੜੀ ਹੈ, ਆਪਾਂ ਨੂੰ ਲੱਗਦੀ ਹੈ ਮਾੜੀ ਹੈ, ਪਰ ਸਤਿਗੁਰ ਕਹਿੰਦੇ ਜੇ ਤੂੰ ਉਹਦੀ ਨਿਗਾਹ ਨਾਲ ਦੇਖੇਂਗਾ ਤੇ ਉਹਦੀ ਪੈਦਾ ਕੀਤੀ, ਜੇ ਉਹਨੇ ਇਸ ਕੁਦਰਤ 'ਚ ਜ਼ਹਿਰ ਪੈਦਾ ਕੀਤਾ ਤੇ ਉਹਦੀ ਵੀ ਕਿਤੇ ਲੋੜ ਹੈ। ਇਸ ਗੱਲ ਦੀ ਉਦਾਹਰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ। ਆਪਾਂ ਜ਼ਿਮੀਂਦਾਰ ਭਰਾ ਬੈਠੇ ਆ, ਕਈ ਵਾਰ ਪੈਲੀ ਬੰਨੇ ਜਾਂਦੇ ਆ, ਸੱਪ ਨਜ਼ਰ ਪੈ ਜਾਂਦਾ ਹੈ ਤੇ ਆਪਾਂ ਨੂੰ ਲੱਗਦਾ ਭਾਈ ਇਹ ਕਿਤੇ ਡੰਗ ਨਾ ਮਾਰਦਾ ਏ, ਇਹਦਾ ਜ਼ਹਿਰ ਮੇਰਾ ਨੁਕਸਾਨ ਕਰਦਾ ਹੈਗਾ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਉਦਾਹਰਨ ਹੈ, ਕਹਿੰਦੇ ਉਸੇ ਹੀ ਸੱਪ ਨੂੰ ਕੋਈ ਮਾਂਦਰੀ ਫੜਦਾ ਹੈ, ਉਹਦਾ ਜ਼ਹਿਰ ਕੱਢਦਾ ਹੈ, ਫਿਰ ਉਹਦਾ ਕੁਸ਼ਤਾ ਕਰਦਾ ਹੈ ਤੇ ਕੁਸ਼ਤਾ ਕਰਕੇ ਉਹਨਾਂ ਹੀ ਬੰਦਿਆਂ ਨੂੰ ਲੱਗੀਆਂ ਹੋਈਆਂ ਬਿਮਾਰੀਆਂ ਦਾ ਇਲਾਜ ਕਰਦਾ ਹੈ। ਉਦਾਹਰਨ ਹੈ ਬਾਣੀ ਦੇ ਵਿੱਚ। ਹੁਣ ਮੇਰੀ ਨਿਗਾਹ ਨਾਲ ਸੱਪ ਦਾ ਜ਼ਹਿਰ ਮੇਰੇ ਲਈ ਨੁਕਸਾਨਦਾਇਕ ਹੈ, ਪਰ ਜਦੋਂ ਸਾਡੇ ਸਰੀਰ ਨੂੰ ਰੱਬ ਨਾ ਕਰੇ ਕੋਈ ਰੋਗ ਲੱਗ ਜਾਏ, ਆਪਾਂ ਮਾਂਦਰੀ ਕੋਲ ਦਵਾਖਾਨੇ ਜਾਂਦੇ ਹਾਂ, ਉਹ ਉਸੇ ਹੀ ਜ਼ਹਿਰ ਦੇ ਕੀਤੇ ਕੁਸ਼ਤੇ ਨੂੰ ਲਿਆ ਕੇ ਮੈਨੂੰ ਦਿੰਦਾ ਹੈ ਕਿ ਭਾਈ ਇਹ ਛਕ, ਇਹਦੇ ਨਾਲ ਤੇਰਾ ਇਹ ਰੋਗ ਦੂਰ ਹੋ ਜਾਏਗਾ। ਤੋ ਇਵੇਂ ਸਤਿਗੁਰ ਕਹਿੰਦੇ ਨੇ ਤੇਰੀ ਨਿਗਾਹ ਨਾਲ ਹੋ ਸਕਦਾ ਕੋਈ ਚੀਜ਼ ਚੰਗੀ ਹੈ ਜਿਹੜੀ ਤੈਨੂੰ ਲਾਭ ਦਿੰਦੀ ਹੈ। ਹੁਣ ਤੇ ਇਹ ਗੱਲ ਬਿਲਕੁਲ ਜੱਗ ਜ਼ਾਹਰ ਹੋ ਗਈ ਹੈ। ਆਪਾਂ ਸਾਰੇ ਕਹਿੰਦੇ ਆ ਘਾਹ ਮਾੜਾ ਹੈ, ਇਸੇ ਕਰਕੇ ਜਿੰਨੇ ਆਪਾਂ ਜ਼ਿਮੀਂਦਾਰ ਆਂ ਘਾਹ ਦੇ ਦੁਆਲੇ ਹੋਏ ਆ। ਪਰ ਸਾਰੇ ਕਹਿੰਦੇ ਕਿਉਂ? ਕਿਉਂਕਿ ਜੇ ਫਸਲ 'ਚ ਘਾਹ ਹੋ ਜਾਏ ਤੇ ਫਸਲ ਘੱਟ ਹੁੰਦੀ ਹੈ ਤੇ ਉਹਦੇ ਨਾਲ ਨੁਕਸਾਨ ਹੁੰਦਾ ਹੈ। ਪਰ ਹੁਣ ਬਹੁਤੀ ਥਾਵਾਂ ਤੇ ਇਹ ਚਰਚਾ ਚੱਲ ਪਈ ਕਿ ਜਿਹੜੇ ਜੀਵ ਘਾਹ ਖਾਂਦੇ ਨੇ ਉਹ ਜ਼ਿਆਦੇ ਬੰਦੇ ਨਾਲੋਂ ਰਿਸ਼ਟ ਪੁਸ਼ਟ ਨੇ। ਇਸੇ ਕਰਕੇ ਕਿਸੇ ਸਿਆਣੇ ਡਾਕਟਰ ਕੋਲ ਜਾਈਏ ਤੇ ਉਹ ਕਹਿੰਦਾ ਸੱਤ ਨਾਜਾ ਖਾ। ਜਿਹੜਾ ਸੱਤ ਨਾਜਾ ਕੀ ਹੈ? ਜਿਹਦੇ 'ਚ 7 ਤਰ੍ਹਾਂ ਦੇ ਘਾਸ ਫੂਸ ਨੇ, ਜਿਹਦੇ 'ਚ ਅੱਜ ਜਿਹਨੂੰ ਆਪਾਂ ਗੁੱਲੀ ਡੰਡਾ ਕਹਿੰਦੇ ਆ, ਇਹ ਵੀ ਹੈ, ਜਿਹਨੂੰ ਫੋਕਸ ਟਾਲ ਕਹਿੰਦੇ ਅੰਗਰੇਜ਼ੀ 'ਚ ਫੋਕਸ ਟਾਲ, ਭਾਵ ਲੋਮੜੀ ਦੀ ਪੂਛ ਵਰਗਾ।
ਤੋ ਦੇਖੋ, ਕੁਦਰਤ ਦੇ ਵਿੱਚ ਜਿਹੜੀ ਚੀਜ਼ ਮੈਨੂੰ ਲੱਗਦਾ ਮਾੜੀ ਹੈ, ਉਹਦੀ ਵੀ ਕਿਤੇ ਲੋੜ ਪੈ ਸਕਦੀ। ਤੋ ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਆ, ਕੌਣ ਭਲੇ ਕੋ ਮੰਦੇ। ਉਹਦੀ ਪੈਦਾ ਕੀਤੀ ਹੋਈ ਕੋਈ ਚੀਜ਼ ਮਾੜੀ ਨਹੀਂ। ਮੈਂ ਅਖੀਰਲੀ ਉਦਾਹਰਨ ਦੇਣ ਲੱਗਾ। ਅੱਜ ਵੀ ਕਈ ਘਰਾਂ 'ਚ ਹੈ, ਪਹਿਲਾਂ ਤੇ ਸਾਰੇ ਘਰਾਂ 'ਚ ਸੀ ਦੋ ਚੀਜ਼ਾਂ ਦੀ ਵਰਤੋਂ, ਇੱਕ ਗੋਹੇ ਦੀ ਤੇ ਇੱਕ ਲੱਕੜ ਦੀ। ਇਹ ਦੋ ਚੀਜ਼ਾਂ ਦੀ ਵਰਤੋਂ ਆਪਣੇ ਚੁੱਲ੍ਹੇ 'ਚ ਹੁੰਦੀ ਸੀ। ਤੇ ਜਦੋਂ ਗੋਹਾ ਪੱਥਿਆ ਜਾਂਦਾ ਸੀ ਤੇ ਲੱਕੜ ਵੱਢ ਕੇ ਰੱਖੀ ਜਾਂਦੀ ਸੀ ਤੇ ਉਹਦੇ 'ਚ ਕੀੜੇ ਪੈ ਜਾਂਦੇ ਸੀ। ਹੁਣ ਆਪਾਂ ਨੂੰ ਲੱਗਦਾ ਉਹ ਕੀੜੇ ਮਾੜੇ ਨੇ, ਪਰ ਨਹੀਂ, ਉਹ ਕੀੜੇ ਕੀ ਕਰਦੇ ਸੀ? ਉਹ ਗੋਹੇ ਤੇ ਲੱਕੜ ਦੇ ਵਿੱਚ ਪੈ ਕੇ, ਉਦਾਹਰਨ ਬਾਣੀ 'ਚ ਹੈ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਉਹ ਜਦੋਂ ਵਿੱਚ ਪੈ ਜਾਂਦੇ ਸੀ ਤੇ ਧੀਰੇ ਧੀਰੇ ਵਿੱਚੋਂ ਸੁਰਾਖ ਬਣਾ ਦਿੰਦੇ ਸੀ, ਗੋਹੇ ਦੇ ਵਿੱਚ ਵੀ ਤੇ ਲੱਕੜ ਦੇ ਵਿੱਚ, ਜਿਹਦੇ ਨਾਲ ਹੀ ਹਵਾ ਅੰਦਰ ਜਾਂਦੀ ਸੀ, ਲੱਕੜ ਤੇ ਗੋਹਾ ਸੁੱਕ ਜਾਂਦਾ ਸੀ। ਤੋ ਕੀੜੇ ਵਿੱਚੇ ਹੀ ਮਰ ਜਾਂਦੇ ਸੀ, ਉਹਨਾਂ ਦੇ ਸਰੀਰ ਦੀ ਚਰਬੀ ਵਿੱਚ ਹੋ ਜਾਂਦੀ ਸੀ। ਤੇ ਜਦੋਂ ਉਹ ਗੋਹਾ ਤੇ ਲੱਕੜ ਚੁੱਲ੍ਹੇ 'ਚ ਬਾਲਦੇ ਸਾਂ ਤੇ ਛੇਤੀ ਬਲਦੀ ਸੀ। ਹੁਣ ਉਹ ਕੀੜਾ ਜਿਹੜਾ ਗੋਹੇ ਦੇ ਅੰਦਰ ਤੇ ਲੱਕੜ ਦੇ ਅੰਦਰ ਹੈ, ਜੇ ਉਹ ਨਾ ਪੈਦਾ ਕੀਤਾ ਹੁੰਦਾ ਤੇ ਸੁੱਕਣਾ ਨਹੀਂ ਸੀ। ਜੇ ਨਹੀਂ ਸੁੱਕਦਾ ਤੇ ਬੀਬੀ ਨੇ ਮਾਰ-ਮਾਰ ਫੂਕਾਂ ਤੇ ਆਪਣੀਆਂ ਵੀ ਅੱਖਾਂ ਬਣਾ ਦੇਣੀਆਂ ਸੀ, ਘਰ ਵੀ ਧੂੰ ਧੂੰ ਕਰ ਦੇਣਾ ਸੀ। ਹੁਣ ਦੇਖੋ, ਮੇਰੀ ਨਿਗਾਹ 'ਚ ਹੋ ਸਕਦਾ ਉਹ ਚੀਜ਼ ਮਾੜੀ ਹੈ, ਪਰ ਕੁਦਰਤ ਵਾਲੇ ਨੇ ਆਖਿਆ ਕਿ ਰਸੋਈ 'ਚ ਭੋਜਨ ਤਾਂ ਹੀ ਬਣਨਾ ਜੇ ਚੀਜ਼ਾਂ ਸੁੱਕਣਗੀਆਂ। ਤਾਂ ਬਾਣੀ 'ਚ ਉਦਾਹਰਨ ਹੈ, ਗੋਹੈ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ। ਇਹ ਜਿੰਨਾ ਵੀ ਅੰਨ ਸਾਡੇ ਘਰੇ ਪਿਆ ਇਹਦੇ 'ਚ ਜੀ ਨੇ। ਮੇਰੀ ਨਿਗਾਹ 'ਚ ਹੋ ਸਕਦਾ ਮੈਨੂੰ ਲੱਗੇ ਕਿ ਮਾੜਾ ਹੈ, ਪਰ ਜਿਹੜੇ ਅਨਾਜ ਦੇ ਦਾਣਿਆਂ 'ਚ ਕੀੜੇ ਹੋਣਗੇ, ਸਮਝ ਲਓ ਉਹ ਅਨਾਜ ਜਾਨ ਵਾਲਾ ਹੈ, ਉਹਦੇ 'ਚ ਜਿੰਦ ਹੈ। ਜਿਹਨੂੰ ਕੀੜਾ ਨਹੀਂ ਲੱਗੇਗਾ ਉਹਦੇ 'ਚ ਜਿੰਦ ਨਹੀਂ ਹੈ। ਮਰੀ ਚੀਜ਼ ਨੂੰ ਕੀੜਾ ਨਹੀਂ ਲੱਗਦਾ, ਜੀਂਦੀ ਚੀਜ਼ ਨੂੰ ਜਿਹਦੇ 'ਚ ਜਾਨ ਹੈ, ਜਿੰਦ ਹੈ, ਉਹਨੂੰ ਕੀੜਾ ਲੱਗਦਾ ਹੈ। ਤੋ ਕਰਤੇ ਦੀ ਨਿਗਾਹ ਨਾਲ ਦੇਖਾਂਗੇ ਤਾਂ ਸਤਿਗੁਰੂ ਜੀ ਇਸੇ ਕਰਕੇ ਇੱਥੇ ਕਹਿੰਦੇ ਕਰਤਾ ਉਹ ਪਰਮੇਸ਼ਰ ਪੈਦਾ ਕਰਨ ਵਾਲੇ, ਉਹਨੇ ਜੋ ਪੈਦਾ ਕੀਤਾ ਹੈ, ਕੋਈ ਚੰਗਾ ਨਹੀਂ ਕੋਈ ਮਾੜਾ ਨਹੀਂ, ਸਭ ਵਧੀਆ ਹੀ ਵਧੀਆ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ,
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ।
ਪ੍ਰਣਵਤ ਨਾਨਕ ਤਾਰੈ ਸੋਏ, ਪ੍ਰਣਵਤ ਨਾਨਕ ਤਾਰੈ ਸੋਏ,
ਪ੍ਰਣਵਤ ਨਾਨਕ ਤਾਰੈ ਸੋਏ, ਪ੍ਰਣਵਤ ਨਾਨਕ ਤਾਰੈ ਸੋਏ।
ਸੋ ਕਰਤਾ ਪੁਰਖ ਦਾ ਭਾਵ ਹੈ ਪਰਮੇਸ਼ਰ ਸਭ ਕੁਝ ਪੈਦਾ ਕਰਨ ਵਾਲਾ ਹੈ, ਤੇ ਪੁਰਖ ਦਾ ਭਾਵ ਹੈ ਪੈਦਾ ਕਰਕੇ ਉਹਦੇ ਚ ਸਮਾਇਆ ਹੋਇਆ, ਜਿਹਦਾ ਆਪਾਂ ਪਿੱਛੇ ਸਮਝਿਆ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈ ਚਾਨਣ ਹੋਏ। ਤੋ ਕਰਤਾ ਪੁਰਖ ਦਾ ਭਾਵ ਹੈ ਪੈਦਾ ਕਰਕੇ ਸਭ ਕੁਝ ਵਿੱਚ ਸਮਾਇਆ ਹੋਇਆ ਹੈ। ਸੋ ਸਤਿਗੁਰੂ ਜੀ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨ। ਸਾਰੀ ਸੰਗਤ ਨੇ ਪਿਆਰ ਸਹਿਤ ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।